Canadian life lab labs ਜਿਹੜੀਆਂ ਨੇ, ਆਪਾਂ ਸਾਰੇ ਜਾਣਦੇ ਹਾਂ, ਜਦੋਂ ਵੀ ਕੋਈ ਆਪਾਂ ਬਲੱਡ ਟੈਸਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਰਾਉਂਦੇ ਆ, ਇੱਕੋ ਹੀ ਲੈਬ ਆ ਜਿਹਨੂੰ ਲਾਈਫ ਲੈਬਸ ਕਹਿੰਦੇ ਆ। ਉੱਥੇ ਜਾ ਕੇ ਆਪਾਂ ਟੈਸਟ ਜਿਹੜੇ ਆਪਣੇ ਕਰਾਉਂਦੇ ਆ, ਬਹੁਤੇ ਬਲੱਡ ਵਰਕ ਜਾਂ ਹੋਰ ਕੁਝ ਵੀ ਹੁੰਦਾ ਆ। ਔਰ ਇਹਦੇ ਵਿੱਚ ਇੱਕ ਕੇਸ ਹੋਇਆ ਸੀ ਵੀ ਇਹਨਾਂ ਨੇ ਲੋਕਾਂ ਦੀ ਜਿਹੜੀ ਜਾਣਕਾਰੀ ਆ ਉਹ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋਈ ਆ, ਵੀ ਇਹਨਾਂ ਕੋਲੋਂ ਚੋਰੀ ਹੋ ਗਈ ਆ। ਇਹਨਾਂ ਦੇ ਉੱਤੇ ਕੇਸ ਕੀਤਾ ਗਿਆ ਸੀ, ਕਲਾਸ ਐਕਸ਼ਨ ਸੀਗੀ, ਉਹ ਸੈਟਲਮੈਂਟ ਹੋਈ ਸੀ, ਉਹਦੇ ਹੁਣ ਲੋਕਾਂ ਨੂੰ ਪੈਸੇ ਮਿਲਣੇ ਆ। ਕੈਨੇਡੀਅਨ ਲਾਈਫ ਲੈਬ ਦੇ ਕਸਟਮਰਸ ਨੂੰ, ਜਾਣੀ ਕਿ ਤੁਸੀਂ ਅਸੀਂ ਜਿਹੜੇ ਵੀ ਇਹਨਾਂ ਦੇ ਕੋਲ ਜਾਂਦੇ ਸੀ, ਉਹ ਸੈਟਲਮੈਂਟ ਦੇ ਲਈ ਦਿਨ ਥੋੜ੍ਹੇ ਰਹਿ ਗਏ ਆ। ਜੇ ਤੁਸੀਂ ਉਹਦੇ 'ਚ ਸ਼ਾਮਲ ਸੀ, ਤੁਸੀਂ ਉਹਦੇ 'ਚ ਆਪਣਾ ਫਾਈਲ ਕਰ ਸਕਦੇ ਆ, ਰਜਿਸਟਰ ਕਰਾ ਸਕਦੇ ਆ। ਕੌਣ ਸੀਗੇ ਇਹ? ਜਿਹੜਾ ਵਿਅਕਤੀ ਕੈਨੇਡਾ ਦੇ ਵਿੱਚ ਰਹਿੰਦਾ ਸੀ ਤੇ ਲਾਈਫ ਲੈਬਸ ਦੀਆਂ ਸਰਵਿਸਿਜ਼ ਯੂਜ਼ ਕਰਦਾ ਸੀ ਸਤਾਰਾਂ ਦਸੰਬਰ ਵੀਹ ਸੌ ਉੱਨੀ ਤੋਂ ਪਹਿਲਾਂ। ਮਤਲਬ ਸਤਾਰਾਂ ਦਸੰਬਰ ਵੀਹ ਸੌ ਉੱਨੀ ਤੋਂ ਪਹਿਲਾਂ ਜੇ ਕਿਸੇ ਨੇ, ਆਪਾਂ ਸਾਰੇ ਲਗਭਗ ਯੂਜ਼ ਕਰਦੇ ਸੀ ਜਿਹੜੇ ਇੱਥੇ ਰਹਿੰਦੇ ਸੀ, ਜੇ ਕਿਸੇ ਆਪਣਾ ਕੋਈ ਬਲੱਡ ਟੈਸਟ ਜਾਂ ਕੁਝ ਵੀ ਕਰਾਇਆ, ਜੇ ਉਹ ਅਪਲਾਈ ਕਰੂਗਾ ਤੇ ਉਹਨੂੰ ਡਾਲਰ ਮਿਲਣਗੇ। ਸੈਟਲਮੈਂਟ ਜਿਹੜੀ ਕਲਾਸ ਮੈਂਬਰ ਦੀ ਸੀਗੀ, ਕਿਹਾ ਗਿਆ ਸੀ ਕਿ ਇੱਕ ਵੈਲਿਡ ਕਲੇਮ ਤੁਹਾਡਾ ਆ ਆਉਂਦੇ ਸ਼ਨੀਵਾਰ ਜਿਹੜੀ ਡੈਡਲਾਈਨ ਆ ਉਹਦੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣਾ ਚਾਹੀਦਾ। ਜੇ ਤੁਹਾਡਾ ਐਲੀਜੀਬਲ ਹੈਗੇ ਆ ਤੁਸੀਂ ਉਹਦੇ ਲਈ, ਤੇ ਤੁਹਾਨੂੰ ਪੰਜਾਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਲਾਈਫ ਲੈਬਸ ਵੱਲੋਂ ਮਿਲ ਸਕਦਾ। ਕੋਰਟ ਨੇ ਇੱਕ ਲੀਗਲ ਫੀ ਜਿਹੜੀ ਜਿਹੜੀ ਡਿਸਬਰਸਮੈਂਟ ਤੇ ਟੈਕਸ ਤੇ ਉਹ ਸਾਰਾ ਕੁਝ ਹੈਗਾ ਹੀ ਆ, ਉਹ ਤੇ ਡਿਡਕਟ ਕੀਤਾ ਹੀ ਜਾਊਗਾ ਤੁਹਾਡੀ ਕੰਪਨਸੇਸ਼ਨ ਦੇ ਵਿੱਚੋਂ, ਤੇ ਐਗਜ਼ੈਕਟ ਅਮਾਉਂਟ ਕੀ ਆ ਉਹ ਬਾਅਦ ਚ ਪਤਾ ਲੱਗੂਗੀ, ਕਿਉਂਕਿ ਟੋਟਲ ਨੰਬਰ ਜਿੰਨੇ ਕਲੇਮ ਆ ਉਹਦੇ ਆਧਾਰ ਦੇ ਉੱਤੇ। ਮਤਲਬ ਲਾਈਫ ਲੈਬਸ ਕੋਲੋਂ ਤੁਹਾਡਾ ਡਾਟਾ ਚੋਰੀ ਹੋ ਗਿਆ ਸੀ ਜਾਂ ਇਹਨਾਂ ਤੋਂ ਚੋਰੀ ਕਰ ਲਿਆ ਗਿਆ ਸੀ, ਜਿਹਨੂੰ ਸਾਂਭਣ ਦੀ ਜ਼ਿੰਮੇਵਾਰੀ ਨਹੀਂ ਸੀ। ਡਾਟਾ ਮਤਲਬ ਤੁਹਾਡੀ ਇਨਫੋਰਮੇਸ਼ਨ, ਤੁਹਾਡਾ ਨਾਂ, ਡੇਟ ਆਫ ਬਰਥ ਤੇ ਹੋਰ ਜੋ ਵੀ ਤੁਹਾਡੀਆਂ ਮੈਡੀਕਲ ਡਿਟੇਲ ਸੀਗੀਆਂ। ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਕੇਸ ਕਰਤਾ ਕਿਸੇ ਨੇ ਵੀ ਭਾਈ ਤੁਸੀਂ ਇਦਾਂ ਕੀਤਾ ਆ ਸਾਡੇ ਨਾਲ। ਉਹ ਇਹਨਾਂ ਨੇ ਇਨਕਾਰ ਕਰਤਾ, ਕਹਿੰਦੇ ਅਸੀਂ ਨਹੀਂ, ਸਾਡਾ ਕੁਝ ਵੀ ਨਹੀਂ ਹੋਇਆ, ਇਦਾਂ ਦੀ ਗੱਲ ਇਹ ਗਲਤ ਆ। ਅਦਾਲਤ ਨੇ ਕਹਿ ਦਿੱਤਾ ਵੀ ਨਹੀਂ, ਇਹ ਜਿਹੜੇ ਕੇਸ ਕਰਨ ਵਾਲੇ ਨੇ ਠੀਕ ਆ, ਹੁਣ ਇਹਨਾਂ ਨੂੰ ਤੁਸੀਂ ਪੇ ਕਰੋ। ਪੇ ਕਰਨਾ ਜਾਣਾ ਕੀਤਾ ਜਾਣਾ ਆ। ਔਰ ਇਹਦੇ ਤੇ ਦੱਸਦੇ ਆ ਕਿ ਪਚਾਸੀ ਛਿਆਸੀ ਲੱਖ ਲੋਕ ਉਹਨਾਂ ਦੇ ਉੱਤੇ ਇੰਪੈਕਟ ਹੋਇਆ ਸੀ, ਤੇ ਹੁਣ ਉਹਦੇ ਵਿੱਚ ਲੀਗਲ ਫੀਸ, ਕੋਰਟ ਦਾ ਖਰਚਾ ਸਾਰਾ ਕੁਝ ਕੱਟਿਆ ਜਾਣਾ। ਜਿੰਨੇ ਜ਼ਿਆਦਾ ਕਲੇਮੈਂਟ ਹੋਣਗੇ, ਜਿੰਨੇ ਜ਼ਿਆਦਾ ਲੋਕ ਹੋਣਗੇ, ਉਨਾ ਹੀ ਜਿਹੜਾ ਹਰ ਇੱਕ ਬੰਦੇ ਨੂੰ ਉਹਦਾ ਖਰਚਾ ਘੱਟ ਆਊਗਾ। ਸੋ ਅੰਦਾਜ਼ਨ ਪੰਜਾਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਹਰ ਇੱਕ ਉਸ ਬੰਦੇ ਨੂੰ ਮਿਲ ਸਕਦਾ ਜਿਹਨੇ ਲਾਈਫ ਲੈਬਸ ਦੀਆਂ ਸਰਵਿਸ ਜਾਂ ਲਾਈਫ ਲੈਬਸ ਨੂੰ ਯੂਜ਼ ਕੀਤਾ ਦਸੰਬਰ ਸਤਾਰਾਂ ਵੀਹ ਸੌ ਉੱਨੀ ਤੋਂ ਪਹਿਲਾਂ।
ਅੱਠ ਪੁਆਇੰਟ ਛੇ ਮਿਲੀਅਨ ਕੈਨੇਡੀਅਨ ਦੇ ਉੱਤੇ ਅਸਰ ਹੋ ਸਕਦਾ ਇਸ ਸਾਈਬਰ ਅਟੈਕ ਦਾ, ਜਿਹਨੂੰ ਲਾਈਫ ਲੈਬਸ ਦੇ ਉੱਤੇ ਟਾਰਗੇਟ ਕੀਤਾ ਗਿਆ ਸੀ। ਜਿਹੜਾ ਕਸਟਮਰ ਦਾ ਡਾਟਾਬੇਸ ਸੀ, ਇਹਨਾਂ ਦਾ ਪਰਸਨਲ ਹੈਲਥ ਇਨਫੋਰਮੇਸ਼ਨ ਚੋਰੀ ਹੋ ਗਈ ਸੀ। ਲਾਈਫ ਲੈਬ ਇੱਕ ਬਹੁਤ ਵੱਡਾ ਪ੍ਰੋਵਾਈਡਰ ਆ, ਮੇਜਰ ਪ੍ਰੋਵਾਈਡਰ ਆ, ਜਿਹੜੀ ਸਪੈਸ਼ਲੀ ਲੈਬੋਰੇਟਰੀ ਟੈਸਟਿੰਗ ਸਰਵਿਸਿਜ਼ ਦੇ ਵਿੱਚ ਅੰਟਾਰੀਓ, ਬ੍ਰਿਟਿਸ਼ ਕੋਲੰਬੀਆ ਤੇ ਸਸਕਾਚਵਨ ਦੇ ਵਿੱਚ। ਇੱਥੇ ਇਹਨੇ ਲਾਈਫ ਲੈਬ ਨੇ ਡਿਨਾਈ ਕੀਤਾ ਸੀ ਐਲੀਗੇਸ਼ਨਸ ਨੂੰ। ਉਹ ਕਹਿੰਦੇ ਕਿ ਇਹਨਾਂ ਨੇ ਉਹਨਾਂ ਦੇ ਨਾਲ ਸੈਟਲਮੈਂਟ ਕਰ ਲਈ ਸੀ, ਇੱਕ ਅਨਡਿਸਕਲੋਜ਼ਡ ਰੈਂਸਮ ਸੀਗਾ ਕਿ ਉਹ ਡਾਟੇ ਦੇ ਲਈ ਇਹਨਾਂ ਨੇ ਉਹਨਾਂ ਨਾਲ ਗੱਲਬਾਤ ਕਰ ਲਈ ਸੀ, ਕੋਈ ਵੀ ਸਾਡਾ ਨੁਕਸਾਨ ਨਹੀਂ ਹੋਇਆ ਸੀ। ਹੁਣ ਹੋਇਆ ਕੀ ਸੀ? Ontario Supreme Court of Justice ਨੇ ਕੈਨੇਡਾ ਵਾਈਡ ਸੈਟਲਮੈਂਟ ਡੀਲ ਜਿਹੜੀ ਉਹਨੂੰ ਅਪਰੂਵ ਕੀਤੀ ਸੀ ਨੌਂ ਪੁਆਇੰਟ ਅੱਠ ਮਿਲੀਅਨ ਡਾਲਰ ਦੀ ਪਿਛਲੇ ਸਾਲ ਪੱਚੀ ਅਕਤੂਬਰ ਨੂੰ। ਪੱਚੀ ਅਕਤੂਬਰ ਵੀਹ ਸੌ ਤੇਈ ਨੂੰ ਨੌਂ ਪੁਆਇੰਟ ਅੱਠ ਮਿਲੀਅਨ ਡਾਲਰ ਦੀ ਡੀਲ ਜਿਹੜੀ ਆ ਉਹ ਅਪਰੂਵ ਕੀਤੀ ਗਈ ਸੀ। ਅੰਟੈਰੀਓ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰਾਈਵੇਸੀ ਕਮਿਸ਼ਨਰਸ ਨੇ ਵੀਹ ਸੌ ਦੇ ਵਿੱਚ ਇਹ ਦੇਖਿਆ ਸੀ ਕਿ ਲਾਈਫ ਲੈਬਸ ਨੇ ਜਿਹੜਾ ਉਹ ਪ੍ਰਾਈਵੇਸੀ ਲਾ ਆ ਉਹਨੂੰ ਤੋੜਿਆ ਆ, ਜਿਹਦੇ ਵਿੱਚ ਇੱਕ ਜਿਹੜਾ ਐਡਿਕੁਏਟ ਸੇਫ ਗਾਰਡ ਆ ਪੇਸ਼ੈਂਟ ਡਾਟੇ ਨੂੰ ਉਹਨੂੰ ਨਹੀਂ ਰੱਖਿਆ ਗਿਆ। ਜਿਹੜੇ ਕਮਿਸ਼ਨਰ ਨੇ ਆਰਡਰ ਕੀਤਾ ਸੀ ਲਾਈਫ ਲੈਬਸ ਨੂੰ ਕਿ ਨਵੇਂ ਜਿਹੜੇ ਸੇਫਟੀ ਮੈਜਰਸ ਨੇ ਡਿਪਲੋਏ ਕੀਤੇ ਜਾਣ, ਲੋਕਾਂ ਨੂੰ ਨੋਟੀਫਾਈ ਕਰਨ ਦਾ ਤੇ ਉਹ ਸਾਰਾ ਕੁਝ ਕਰਨ ਦਾ ਕੀਤਾ ਜਾਵੇ। ਹੁਣ ਰੌਲਾ ਇਹ ਆ ਵੀ ਸਬਮਿਟ ਤੁਸੀਂ ਕਰ ਕੀ ਸਕਦੇ ਆ ਜੇ ਤੁਸੀਂ ਓਨਟਾਰੀਓ, ਸਸਕਾਚਵਨ ਜਾਂ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਆ? ਤੁਹਾਨੂੰ ਕਲੇਮ ਅਪ੍ਰੈਲ ਛੇ ਤੋਂ ਪਹਿਲਾਂ ਪਹਿਲਾਂ ਕਰਨਾ ਪੈਣਾ। ਤਿੰਨ ਤਰੀਕੇ ਆ ਇਹਦੇ ਫਾਈਲ ਕਰਨ ਦੇ, ਤਿੰਨਾਂ ਚੋਂ ਇੱਕ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ। ਪਹਿਲੀ ਆਪਸ਼ਨ ਤੇ ਇਹ ਆ ਕਿ ਇੱਕ ਕਲੇਮ ਫਾਰਮ ਆ ਵੈਬਸਾਈਟ ਦੇ ਉੱਤੇ ਪਿਆ, ਉਹਨੂੰ ਭਰ ਦਿਓ, ਉਹ ਤੋਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਸਭ ਤੋਂ ਸੌਖਾ ਤਰੀਕਾ ਆ, ਉਹਨੂੰ ਭਰੋ ਤੇ ਉਹਨੂੰ ਸਬਮਿਟ ਕਰ ਦਿਓ। ਦੂਜਾ ਇੱਕ ਤਰੀਕਾ ਹੋਰ ਵੀ ਤੁਸੀਂ ਕਰ ਸਕਦੇ ਆ ਕਿ ਤੁਸੀਂ ਈਮੇਲ ਕਰ ਸਕਦੇ ਆ ਫਾਰਮ ਇਹ ਜਿਹੜੇ ਕਲੇਮ ਦੇ ਐਡਮਿਨਿਸਟ੍ਰੇਟਰ ਆ life labs settlement at K P M G dot C A ਦੇ ਉੱਤੇ, ਜਾਂ ਤੁਸੀਂ ਉਹਨੂੰ ਫਿਰ ਮੇਲ ਕਰ ਦਿਓ, ਮਤਲਬ ਡਾਕ 'ਚ ਪਾ ਦਿਓ ਫਾਰਮ ਕੀਤੇ ਉਹਨੂੰ ਉਹਨੂੰ ਕੰਪਲੀਟ ਕੀਤੇ ਫਾਰਮ ਨੂੰ ਕੇ ਪੀ ਐਮ ਜੀ ਇਨਕੋਰਪੋਰੇਟਡ ਤੇ ਉਹਦਾ ਐਡਰੈਸ ਜਿਹੜਾ ਉਹਨਾਂ ਨੇ ਲਿਖਿਆ Life Labs Claims Administrator, ਛੇ ਸੌ ਬੌਲਡੀ ਮਾਸਟਰ ਵੈਸਟ ਸਵੀਟ, ਮੌਂਟਰੀਅਲ, ਕੁਬੈਕ ਦੇ ਵਿੱਚ, ਤੇ ਉਹਨਾਂ ਦਾ ਐਡਰੈਸ ਆ ਉਹਦੇ ਉੱਤੇ ਕਰ ਦਿਓ। ਜਿਹੜੇ ਐਪਲੀਕੈਂਟਸ ਨੇ ਜਿਨ੍ਹਾਂ ਨੇ ਇਹ ਭੇਜਣਾ ਆ, ਉਹਨਾਂ ਕੋਲ ਤੁਹਾਡਾ valid provincial health card number ਹੋਣਾ ਚਾਹੀਦਾ ਕਲੇਮ ਫਾਰਮ ਨੂੰ ਕੰਪਲੀਟ ਕਰਨ ਦੇ ਲਈ। ਤੁਹਾਨੂੰ ਜਿਹੜਾ ਈ ਟਰਾਂਸਫਰ ਉਹਦੇ ਲਈ ਵੀ ਹੋਣਾ ਚਾਹੀਦਾ, ਜਿਹੜਾ ਸੌਖਾ ਤਰੀਕਾ ਆ, ਤੇ ਦੋ ਦੋ ਡਾਲਰ ਦੀ ਇਹਦੀ ਪ੍ਰੋਸੈਸਿੰਗ ਫੀਸ ਤੁਹਾਡੀ ਜਿਹੜੀ ਆ ਉਹ ਲੱਗੂਗੀ। ਹੁਣ ਅਪਡੇਟ ਕਿੱਥੋਂ ਮਿਲ ਸਕਦੀਆਂ ਵੀ ਇਹਦਾ ਬਣਿਆ ਕੀ? ਜੇ ਤੁਸੀਂ ਫਾਰਮ ਭਰਤਾ, ਜਿਹੜੀਆਂ ਇਹਦੀਆਂ ਅਪਡੇਟਸ ਹੈਗੀਆਂ ਉਹ ਇਹਨਾਂ ਦੀ ਆਪਣੀ ਵੈਬਸਾਈਟ ਆ, ਸੈਟਲਮੈਂਟ ਵੈਬਸਾਈਟ ਆ, ਉਹਦੇ ਤੋਂ ਜਾ ਕੇ ਦੇਖਿਆ ਜਾ ਸਕਦਾ ਹੈ। Ontario Superior Court of Justice ਆ, ਉਹ ਹਾਲਾਂਕਿ ਕੁਝ ਕੁਐਸਚਨਾਂ ਦੇ ਉੱਤੇ ਨਹੀਂ ਦੱਸ ਰਹੀ, ਜਿਹੜਾ ਉਹਨਾਂ ਨੇ ਬਾਈਲਿੰਗੁਅਲ ਕਾਲ ਸੈਂਟਰ ਆ, ਉੱਥੇ ਵੀ ਤੁਸੀਂ ਫੋਨ ਕਰ ਸਕਦੇ ਹੋ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ, ਜਿਹੜਾ ਈਸਟਰਨ ਟਾਈਮ ਹੈ, ਇੱਕ ਅੱਠ ਤਿੰਨ ਤਿੰਨ ਚਾਰ ਨੌਂ ਚਾਰ ਜ਼ੀਰੋ ਇੱਕ ਜ਼ੀਰੋ ਅੱਠ ਇਸ ਨੰਬਰ ਦੇ ਉੱਤੇ। ਸੋ ਇਹ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ, ਇਹਨੂੰ ਸੈਟਲ ਕੀਤਾ ਗਿਆ ਆ। ਕਈ ਮਿਲੀਅਨ ਕੈਨੇਡੀਅਨਸ ਉੱਤੇ ਅਸਰ ਪਿਆ ਸੀ, ਇਨਵੈਸਟੀਗੇਸ਼ਨ ਹੋਈ ਸੀ ਇਹਦੇ ਵਿੱਚ। ਪ੍ਰਾਈਵੇਸੀ ਕਮਿਸ਼ਨਰ ਜਿਹੜੇ ਅੰਟੈਰੀਓ ਤੇ B C ਦੇ ਸੀਗੇ, ਉਹਨਾਂ ਨੇ ਇਹਦੇ ਵਿੱਚੋਂ ਜਿਹੜੀ ਗੱਲਬਾਤ ਦੇਖੀ ਸੀ। ਤੇ ਹੁਣ ਜੇ ਤੁਸੀਂ ਆ ਸ਼ਨੀਵਾਰ ਤੱਕ ਆਪਣਾ ਇਹ ਕਲੇਮ ਫਾਰਮ ਭਰ ਕੇ ਸਬਮਿਟ ਕਰ ਸਕਦੇ ਹੋ ਤਾਂ ਤੁਹਾਨੂੰ ਪੰਜਾਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਦੇ ਵਿੱਚ ਵਿੱਚ ਜਿਹੜੇ ਪੈਸੇ ਆ ਉਹ ਆ ਸਕਦੇ ਆ। ਤੇ ਹੁਣ ਇਹਨਾਂ ਨੂੰ, ਕਿਉਂਕਿ ਅਦਾਲਤ ਨੇ ਕਿਹਾ ਸੀ ਕਿ ਆਪਣਾ ਜਿਹੜਾ ਸਿਸਟਮ ਆ ਉਹਦਾ ਸਿਕਿਉਰਿਟੀ ਦਾ ਉਹਨੂੰ ਇੰਪਰੂਵ ਕਰਨਾ ਪਊਗਾ। ਜਿਹੜੇ ਮਿਨੀਮਮ ਵੇਜਸ ਨੇ ਉਹ ਅੱਜ ਚਾਰ ਐਟਲਾਂਟਿਕ ਕੈਨੇਡੀਅਨ ਪ੍ਰੋਵਿੰਸਸ ਦੇ ਵਿੱਚ ਉੱਤੇ ਜਾ ਰਹੇ ਆ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਸੱਠ ਸੈਂਟ ਦਾ ਵਾਧਾ ਹੋਣਾ ਆ ਤੇ ਇੱਕ ਘੰਟੇ ਦੇ ਡਾਲਰ ਪੰਦਰਾਂ ਡਾਲਰ ਤੇ ਸੱਠ ਸੈਂਟ ਹੋ ਜਾਣੇ ਆ, ਜਿਹੜੇ ਇਸ ਰੀਜਨ ਦੇ ਵਿੱਚ ਸਭ ਤੋਂ ਜ਼ਿਆਦਾ ਹਾਈਐਸਟ ਮਿਨੀਮਮ ਵੇਜ ਇਸ ਰੀਜਨ ਦੇ ਵਿੱਚ ਦੱਸਿਆ ਜਾ ਰਿਹਾ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਅੱਜ ਤੋਂ ਪ੍ਰਤੀ ਘੰਟਾ ਮਿਨੀਮਮ ਵੇਜਸ ਜਿਹੜੀ ਘੱਟੋ ਘੱਟ ਉਜਰਤ ਆ ਪੰਦਰਾਂ ਡਾਲਰ ਤੇ ਸੱਠ ਸੈਂਟ ਦੱਸੀ ਜਾ ਰਹੀ ਹੈ। ਨਿਊ ਬ੍ਰੰਸਵਿਕ ਦੇ ਵਿੱਚ ਵਾਧਾ ਹੋ ਰਿਹਾ ਅੱਜ ਪਚਵੰਜਾ ਸੈਂਟ ਦਾ ਤੇ ਇਹਨਾਂ ਦੀ ਜਿਹੜੀ ਮਿਨੀਮਮ ਵੇਜਸ ਆ ਉਹ ਪੰਦਰਾਂ ਡਾਲਰ ਤੇ ਤੀਹ ਸੈਂਟ ਤੇ ਆ ਜਾਣੀ ਆ। ਇਸੇ ਤਰੀਕੇ ਦੇ ਨਾਲ ਜਿਹੜਾ ਇਹ ਮਿਨੀਮਮ ਵੇਜਸ ਆ ਇਹ ਵੱਧ ਰਹੇ ਆ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਇਹ ਪੰਦਰਾਂ ਡਾਲਰ ਤੇ ਚਾਲੀ ਸੈਂਟ ਜਿਹੜੇ ਹੈਗੇ ਆ ਤੇ ਫਿਰ ਅਕਤੂਬਰ ਇੱਕ ਦੇ ਵਿੱਚ ਫਿਰ ਵਧਣੇ ਆ ਤੇ ਇਹ ਜਿਹੜੇ ਇਹਦੇ ਰੇਟ ਆ ਉਹ ਸੋਲਾਂ ਡਾਲਰ ਦੇ ਉੱਤੇ ਚਲੇ ਜਾਣੇ ਆ। ਨੋਵਾ ਸਕੋਸ਼ੀਆ ਦੇ ਵਿੱਚ ਸਿਰਫ ਵੀਹ ਸੈਂਟ ਦਾ ਜਿਹੜਾ ਵਾਧਾ ਹੋਇਆ ਹੈ ਤੇ ਵੀਹ ਸੈਂਟ ਦੇ ਵਾਧੇ ਦੇ ਨਾਲ ਇਹ ਪੰਦਰਾਂ ਡਾਲਰ ਤੇ ਵੀਹ ਸੈਂਟ ਦੇ ਉੱਤੇ ਚਲੇ ਜਾਣਗੇ। ਸੋ ਐਵਰੇਜ ਛੇ ਪਰਸੈਂਟ ਜਿਹੜੇ ਵਰਕਰ ਆ ਮਿਨੀਮਮ ਵੇਜ ਜਿਨ੍ਹਾਂ ਨੂੰ ਪੇ ਕੀਤਾ ਗਿਆ ਅਪ੍ਰੈਲ ਵੀਹ ਸੌ ਬਾਈ ਤੇ ਮਾਰਚ ਵੀਹ ਸੌ ਤੇਈ ਦੇ ਵਿੱਚ ਰਿਟੇਲ, ਫੂਡ ਤੇ ਅਕਮੋਡੇਸ਼ਨ ਦੀ ਇੰਡਸਟਰੀ ਦੇ ਵਿੱਚ ਦੱਸੇ ਜਾ ਰਹੇ ਆ। ਸੋ ਇੱਕ ਵੱਡੀ ਇਹ ਜਿਹੜੀ ਗੱਲਬਾਤ ਆ, ਹਾਲਾਂਕਿ ਐਲਾਨ ਇਹਦੇ ਪਹਿਲਾਂ ਹੀ ਹੋ ਚੁੱਕਿਆ। ਫੈਡਰਲ ਮਿਨੀਮਮ ਵੇਜਸ ਇਸ ਮਹੀਨੇ ਉੱਤੇ ਚਲੇ ਜਾਣੇ ਆ। ਪਿਛਲੇ ਸਾਲ ਦੇ ਵਿੱਚ ਫੈਡਰਲ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਮਿਨੀਮਮ ਵੇਜਸ ਇਹਦੇ ਵਰਕਰ ਦੇ ਲਈ ਪੈਂਹਠ ਸੈਂਟ ਵਧਾਏ ਜਾਣਗੇ ਤੇ ਸਤਾਰਾਂ ਡਾਲਰ ਤੀਹ ਸੈਂਟ ਅੱਜ ਤੋਂ ਇੱਕ ਅਪ੍ਰੈਲ ਤੋਂ ਮਿਨੀਮਮ ਵੇਜਸ ਫੈਡਰਲ ਲੈਵਲ ਦੇ ਜਿਹੜੇ ਹੋ ਜਾਣਗੇ। ਸੋ ਪਾਰਟ ਜਿਹੜਾ ਇਹ ਹੈਗਾ ਕਿ ਜਿਹੜਾ ਜਸਟਿਨ ਟਰੂਡੋ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਫੈਡਰਲ ਮਿਨੀਮਮ ਵੇਜ ਨੂੰ ਵਧਾਇਆ ਜਾਊਗਾ, ਉਹ ਇਹਨਾਂ ਨੇ ਹੁਣ ਪੂਰਾ ਕੀਤਾ ਆ। ਤੇ ਇਹਦੇ ਵਿੱਚ ਜਿਹੜੀ ਚੇਂਜਸ ਹੈਗੀ ਆ ਉਹ ਫੈਡਰਲੀ ਰੈਗੂਲੇਟਡ ਜਿਹੜੀਆਂ ਇੰਡਸਟਰੀਜ਼ ਨੇ, ਜਿੱਦਾਂ ਇੰਟਰਨੈਸ਼ਨਲ ਜਾਂ ਇੰਟਰ ਪ੍ਰੋਵਿੰਸ਼ੀਅਲ ਟਰਾਂਸਪੋਰਟੇਸ਼ਨਸ ਆ, ਉਹਨਾਂ ਦੇ ਵਿੱਚ ਟੈਲੀਕਮਿਊਨੀਕੇਸ਼ਨ ਆ, ਇਸੇ ਤਰ੍ਹਾਂ ਬੈਂਕਿੰਗ ਆ, ਇਸੇ ਤਰ੍ਹਾਂ ਪੋਸਟਲ ਵਾਲੇ ਆ, ਇਸੇ ਤਰ੍ਹਾਂ ਕੋਰੀਅਰ ਸਰਵਿਸਿਜ਼ ਨੇ, ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਫੈਡਰਲ ਸਰਕਾਰ ਦੇ ਅੰਡਰ ਆਉਂਦੀਆਂ, ਇਹ ਵਾਧਾ ਉਹਨਾਂ ਦੇ ਉੱਤੇ ਲਾਗੂ ਕੀਤਾ ਜਾਊਗਾ। ਸੋ ਇਹਨਾਂ ਦੀ ਪੂਰੀ ਲਿਸਟ ਵੀ ਮਿਲ ਸਕਦੀ ਹੈ ਤੁਹਾਨੂੰ ਵੈਬਸਾਈਟ ਦੇ ਉੱਤੋਂ ਕਿ ਕਿੱਥੋਂ ਕਿੱਥੋਂ ਹੋ ਸਕਦੀਆਂ ਆ। ਜਿਹੜੇ ਦੂਜੀ ਗੱਲ ਆ, ਜਿਹੜੇ ਪੈਂਹਠ ਸੈਂਟ ਦਾ ਇਸ ਕਰਕੇ ਸੀਗਾ ਕਿ ਕੈਨੇਡਾ ਦਾ ਜਿਹੜਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਆ, ਉਹਦੇ ਨਾਲ ਇਹਨੂੰ ਜੋੜਿਆ ਗਿਆ ਆ, ਸੀ ਪੀ ਆਈ ਦੇ ਨਾਲ, ਪਹਿਲੇ ਕੈਲੰਡਰ ਈਅਰ ਦੇ ਨਾਲ। ਐਨੂਅਲ ਐਵਰੇਜ ਸੀ ਪੀ ਆਈ ਵੀਹ ਸੌ ਤੇਈ ਦੇ ਵਿੱਚ ਤਿੰਨ ਪੁਆਇੰਟ ਨੌਂ ਪਰਸੈਂਟ ਦੱਸਿਆ ਗਿਆ ਤੇ ਇਹ ਫਿਰ ਇਸ ਤਰੀਕੇ ਦੇ ਨਾਲ ਜਿਹੜਾ ਵਾਧਾ ਆ ਉਹ ਕੀਤਾ ਜਾਂਦਾ ਆ। ਸੋ ਅੰਟੈਰੀਓ ਦੇ ਵਿੱਚ ਜਦੋਂ ਗੱਲਬਾਤ ਚੱਲਦੀ ਆ ਤਾਂ ਅੰਟੈਰੀਓ ਦੇ ਵਿੱਚ ਜਿਹੜੇ ਹੈਗੇ ਆ ਇਹ ਵੀਹ ਸੌ ਤੇਈ ਦੇ ਵਿੱਚ ਸੋਲਾਂ ਡਾਲਰ ਤੇ ਪੈਂਹਠ ਸੈਂਟ ਪ੍ਰਤੀ ਘੰਟੇ ਦੇ ਕੀਤੇ ਗਏ ਸੀਗੇ ਤੇ ਹੁਣ ਜਿਹੜੇ ਡੱਗ ਫੋਰਡ ਸਰਕਾਰ ਆ, ਇਹਨਾਂ ਨੇ ਕਿਹਾ ਕਿ ਸਾਲਾਨਾ ਵਾਧਾ ਜਿਹੜਾ ਉਹ ਅਕਤੂਬਰ ਦੇ ਵਿੱਚ ਅਸੀਂ ਕਰਾਂਗੇ। ਲੇਟ ਮਾਰਚ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਇਹ ਸਤਾਰਾਂ ਡਾਲਰ ਤੇ ਵੀਹ ਸੈਂਟ ਹੋ ਜਾਣਗੇ। ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਮਿਨੀਮਮ ਵੇਜਸ ਨੇ ਕੈਨੇਡਾ ਦੇ ਵਿੱਚ। ਅਲਬਰਟਾ ਦੇ ਵਿੱਚ ਪੰਦਰਾਂ ਡਾਲਰ ਆ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੋਲਾਂ ਡਾਲਰ ਤੇ ਪਝੱਤਰ ਸੈਂਟ ਆ, ਮੈਨੀਟੋਬਾ ਦੇ ਵਿੱਚ ਪੰਦਰਾਂ ਡਾਲਰ ਤੀਹ ਸੈਂਟ ਆ, ਨਿਊ ਬਰੰਸਵਿਕ ਦੇ ਵਿੱਚ ਚੌਦਾਂ ਡਾਲਰ ਪਝੱਤਰ ਸੈਂਟ ਆ ਜਿਹੜੇ ਇਹ, ਔਰ ਅੱਜ ਇਹ ਵੱਧ ਕੇ ਪੰਦਰਾਂ ਡਾਲਰ ਤੀਹ ਸੈਂਟ ਹੋ ਗਿਆ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਇਹ ਜਿੱਦਾਂ ਪਹਿਲਾਂ ਦੱਸਿਆ ਕਿ ਵੱਧ ਕੇ ਅੱਜ ਪੰਦਰਾਂ ਡਾਲਰ ਸੱਠ ਸੈਂਟ ਹੋ ਗਏ ਆ। ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਸੋਲਾਂ ਡਾਲਰ ਤੇ ਪੰਜ ਸੈਂਟ ਤੇ ਨੋਵਾ ਸਕੋਸ਼ੀਆ ਦੇ ਵਿੱਚ ਅੱਜ ਵੱਧ ਕੇ ਇਹ ਪੰਦਰਾਂ ਡਾਲਰ ਤੇ ਵੀਹ ਸੈਂਟ ਜਿਹੜੇ ਇਹ ਹੋ ਗਏ ਆ। ਇਸੇ ਤਰ੍ਹਾਂ ਅੰਟਾਰੀਓ ਦੇ ਵਿੱਚ ਸੋਲਾਂ ਡਾਲਰ ਪਚਵੰਜਾ ਸੈਂਟ ਆ, ਪ੍ਰਿੰਸ ਐਡਵਰਡ ਆਈਲੈਂਡ ਦੇ ਉੱਤੇ ਪੰਦਰਾਂ ਡਾਲਰ ਸੀਗੇ ਜਿਹੜੇ ਅੱਜ ਵੱਧ ਕੇ ਸੋਲਾਂ ਡਾਲਰ ਹੋ ਗਏ ਆ। ਸੋ ਇਹ ਕੁਝ ਪ੍ਰੋਵਿੰਸਸ ਦੇ ਵਿੱਚ ਜਿਹੜੇ ਮਿਨੀਮਮ ਵੇਜਸ ਆ ਉਹ ਅੱਜ ਤੋਂ ਵਧਣ ਜਾ ਰਹੇ ਆ। ਕਾਸਟ ਆਫ ਲਿਵਿੰਗ ਦੀ ਗੱਲਬਾਤ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਾਸਟ ਆਫ ਲਿਵਿੰਗ ਅੱਜ ਤੋਂ ਕੁਝ ਚੀਜ਼ਾਂ ਦੇ ਵਿੱਚ ਵੱਧ ਰਹੀ ਹੈ, ਚੀਜ਼ਾਂ ਮਹਿੰਗੀਆਂ ਹੋ ਰਹੀਆਂ। ਹਾਲਾਂਕਿ ਮਹਿੰਗਾਈ ਨੇ ਪਹਿਲਾਂ ਹੀ ਲੋਕਾਂ ਦਾ ਲੱਕ ਤੋੜਿਆ ਪਿਆ, ਪਰ ਕੁਝ ਚੀਜ਼ਾਂ ਦੇ ਵਿੱਚ ਅੱਜ ਤੋਂ ਹੋਰ ਜ਼ਿਆਦਾ ਵਾਧੇ ਹੋ ਰਹੇ ਆ। ਮਤਲਬ ਹੁਣ ਜਿਹੜੇ ਵਾਧਾ ਫੈਰੀ ਫੇਅਰ ਦਾ ਜਿਹੜਾ ਵਧਣਾ, carbon tax, alcohol tax, B C hydro rates, ਤੇ ਇਹ ਹੁਣ ਕੋਈ ਅਪ੍ਰੈਲ ਫੂਲ ਦੀ ਖਬਰ ਨਹੀਂ ਹੈ, ਜੋਕ ਨਹੀਂ ਹੈ, ਇਹ ਅਸਲ ਦੇ ਵਿੱਚ ਸੱਚਾਈ ਹੈ। ਕੁਛ ਜਿਹੜੀਆਂ ਬੀਸੀ ਰੈਜ਼ੀਡੈਂਟਸ ਆਸ ਕਰ ਸਕਦੇ ਜਾਂ ਐਕਸਪੈਕਟ ਕਰ ਸਕਦੇ, ਇੱਕ ਤੇ ਕਾਰਬਨ ਟੈਕਸ ਆ। ਕਾਰਬਨ ਟੈਕਸ ਦੇ ਉੱਤੇ ਬਹੁਤ ਰੌਲਾ ਰੱਪਾ ਪਿਆ ਪਹਿਲਾਂ ਵੀ। ਨੈਸ਼ਨਲ ਪ੍ਰਾਈਸ ਪੋਲਿਊਸ਼ਨ ਦੇ ਉੱਤੇ ਪੰਦਰਾਂ ਡਾਲਰ ਪਰ ਟਨ ਅੱਜ ਸੋਮਵਾਰ ਤੋਂ ਵੱਧ ਜਾਣਾ ਹੈ, ਜਿਹੜਾ ਕਿ ਵੀਹ ਡਿਫਰੈਂਟ ਫਿਊਲ ਸੋਰਸਸ ਜਿਹੜੇ ਪ੍ਰੋਡਿਊਸ ਕਰਦੇ ਆ ਗ੍ਰੀਨ ਹਾਊਸ ਗੈਸਸ ਐਮਿਸ਼ਨਸ, ਉਹਦੇ ਉੱਤੇ ਲੱਗ ਰਿਹਾ ਹੈ, ਜਿਹੜੇ ਵਿੱਚ ਕਿ gasoline, propane, diesel, natural gas ਦੱਸੀ ਜਾ ਰਹੀ ਹੈ। ਜਿਹੜੀ ਹਰ ਇੱਕ ਇਹਦੇ ਵਿੱਚ ਐਡ ਕੀ ਕਾਸਟ ਕਿੰਨੀ ਹੈ, ਕਿੰਨੀ ਗ੍ਰੀਨ ਹਾਊਸ ਗੈਸ ਜਿਹੜੀ ਉਹ ਪ੍ਰੋਡਿਊਸ ਕਰਦਾ, ਉਹ ਹਿਸਾਬ ਦੇ ਨਾਲ ਇਹਦੇ ਉੱਤੇ ਜਿਹੜਾ ਇਹ ਟੈਕਸ ਆ ਇਹ ਲੱਗ ਰਿਹਾ ਆ। ਇਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਦੱਸੀ ਜਾ ਰਹੀ ਹੈ।
ਸੋ ਕਾਰਬਨ ਟੈਕਸ ਦੇ ਨਾਲ ਤਿੰਨ ਜਿਹੜੇ ਤਿੰਨ ਸੈਂਟ ਇੱਕ ਲੀਟਰ ਗੈਸ ਦੇ ਪਿੱਛੇ ਵੱਧ ਜਾਣੇ ਆ। B C ਦੇ ਵਿੱਚ ਕਾਰਬਨ ਟੈਕਸ ਪਹਿਲਾਂ ਹੀ ਜਿਹੜਾ ਇਨ ਪਲੇਸ ਹੈਗਾ ਦੋ ਹਜ਼ਾਰ ਅੱਠ ਤੋਂ ਲੈ ਕੇ, ਤੇ ਰਿਬੇਟ ਆਫਰ ਕੀਤੀ ਗਈ ਸੀ ਇਨਕਮ ਦੇ ਉੱਤੇ, ਪਰ ਇੱਕ ਵਨ ਥਰਡ ਜਿਹੜੇ ਰੈਜ਼ੀਡੈਂਟਸ ਆ ਕੁਆਲੀਫਾਈ ਕੀਤਾ ਸੀ। ਫੈਡਰਲ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਖਾਸ ਤੌਰ ਤੇ ਟਾਰਗੇਟ ਕੀਤਾ B C premier David Eby ਨੂੰ, ਜਿਹੜਾ ਇਹਨਾਂ ਨੇ ਕਿਹਾ ਕਿ ਕ੍ਰਿਟਿਸਾਈਜ਼ ਕੀਤਾ ਸੀ ਕਿ ਇਹਨਾਂ ਦੀ ਸਪੋਰਟ ਟੈਕਸ ਵਾਧੇ ਦੇ ਲਈ। ਪੀਅਰ ਪੋਲੀਏਵ ਨੇ ਇਹ ਵੀ ਕਿਹਾ, ਇੱਕ ਚਿੱਠੀ ਵੀ ਇਹਨਾਂ ਨੇ ਡੇਵਿਡ ਈਬੀ ਨੂੰ ਲਿਖੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਹਿਲੀ ਅਪ੍ਰੈਲ ਵਾਲੇ ਵਾਧੇ ਨੂੰ ਅਪੋਜ਼ ਕਰੋ, ਪਰ ਡੇਵਿਡ ਈਬੀ ਨੇ ਡਿਸਮਿਸ ਕਰਤਾ ਪੀਅਰ ਪੋਲੀਏਵ ਦੀ ਇਸ ਲੈਟਰ ਨੂੰ ਕਹਿ ਕੇ ਕਿ ਅਸਲ ਦੇ ਵਿੱਚ ਜਿਹੜੀ ਇਹ ਇਹ ਮਤਲਬ ਇੱਕ ਹੋਰ ਤਰ੍ਹਾਂ ਦਾ ਇਹਨਾਂ ਦੀ ਕੈਂਪੇਨ ਦਾ ਟੈਕਟਿਕ ਆ। ਉਹ ਕਹਿੰਦੇ ਵੀ ਮੈਂ ਪੀਅਰ ਪੋਲੀਏਵ ਦੀ ਕੈਂਪੇਨ ਆਫਿਸ ਦੇ ਵਿੱਚ ਨਹੀਂ ਰਹਿੰਦਾ ਤੇ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਮੈਂ B C ਦੇ ਵਿੱਚ ਰਹਿੰਦਾ ਤੇ ਮੈਂ ਇੱਕ ਪ੍ਰੀਮੀਅਰ ਆ ਤੇ ਡਿਸੀਜਨ ਤੇ ਹਰ ਇੱਕ ਡਿਸੀਜਨ ਦੇ ਕਨਸੀਕੁਐਂਸਸ ਵੀ ਹੈਗੇ ਆ ਤੇ ਬਹੁਤ ਸਾਰੇ ਫੈਕਟਸ ਹੈਗੇ ਜਿਹਨਾਂ ਨੂੰ ਫੋਲੋ ਕੀਤਾ ਜਾਣਾ। ਸੋ ਇੱਕ ਤੇ ਅੱਜ ਇਹ ਕਾਰਬਨ ਟੈਕਸ ਦਾ ਵਾਧਾ ਹੋਣਾ। ਕਾਰਬਨ ਟੈਕਸ ਅਸਲ ਦੇ ਵਿੱਚ ਹੈ ਕਿ ਜੇ ਇਹਨੂੰ ਸਮਝਣਾ ਹੋਵੇ, ਮੰਨਿਆ ਇਹ ਜਾਂਦਾ ਵੀ ਜਿੰਨੀਆਂ ਵੀ ਚੀਜ਼ਾਂ ਜਿਹੜੀਆਂ ਨੇ ਧਰਤੀ ਦੇ ਥੱਲੇ ਪੈਟਰੋਲੀਅਮ ਵਗੈਰਾ ਨਿਕਲਦਾ ਆ, ਕੋਲਾ ਨਿਕਲਦਾ, ਗੈਸ ਨਿਕਲਦੀ, ਡੀਜ਼ਲ, ਪੈਟਰੋਲੀਅਮ ਜੋ ਵੀ ਆ ਇਹ ਨਿਕਲਦਾ, ਇਹ ਸਾਰਾ ਕੁਝ ਗ੍ਰੀਨ ਹਾਊਸ ਗੈਸਸ ਪੈਦਾ ਕਰਦਾ। ਗ੍ਰੀਨ ਹਾਊਸ ਗੈਸਸ ਦਾ ਮਤਲਬ ਕੀ ਆ? ਇੱਕ ਗੈਸਸ ਦਾ ਗਰੁੱਪ ਜਿਹਦੇ ਨਾਲ ਦੁਨੀਆ ਦੇ ਵਿੱਚ ਗਰਮੀ ਵੱਧਦੀ ਆ, ਜਿਹਦੇ ਵਿੱਚ ਕਾਰਬਨ ਡਾਈਆਕਸਾਈਡ ਮੇਨ ਆ, ਮੀਥੇਨ ਆ ਤੇ ਹੋਰ ਕਈ ਤਰ੍ਹਾਂ ਦੀਆਂ ਗੈਸਸ ਨੇ। ਸੋ ਜਿਹੜੀਆਂ ਵੀ ਇਹ ਚੀਜ਼ਾਂ ਨੇ, ਇਹਨਾਂ ਦੇ ਉੱਤੇ ਟੈਕਸ ਲੱਗੂਗਾ ਤੇ ਇਹ ਅੱਜ ਤੋਂ ਲਾਗੂ ਹੋ ਰਿਹਾ। ਦੂਜਾ B C ਫੈਰੀਜ਼ ਆ, ਪਹਿਲੀ ਅਪ੍ਰੈਲ ਤੋਂ ਲੈ ਕੇ ਐਵਰੇਜ ਜਿਹੜਾ ਫੇਅਰ ਆ B C ਫੈਰੀਜ਼ ਦੇ ਸਿਸਟਮ ਦੇ ਵਿੱਚ ਤਿੰਨ ਪੁਆਇੰਟ ਦੋ ਪਰਸੈਂਟ ਦੇ ਵਿੱਚ ਵਾਧਾ ਦੱਸਿਆ ਜਾ ਰਿਹਾ। B C ਫੈਰੀਜ਼ ਕਮਿਸ਼ਨਰ ਨੇ ਇਹ ਅਮਾਉਂਟ ਪਹਿਲਾਂ ਹੀ ਸੈੱਟ ਕੀਤੀ ਆ। B C ਫੈਰੀਜ਼ ਇਹ ਕਹਿੰਦੀਆਂ ਕਿ ਇਹ ਨੌਂ ਪੁਆਇੰਟ ਦੋ ਪਰਸੈਂਟ ਫੇਅਰ ਵਾਧੇ ਨੂੰ ਅਵੋਇਡ ਕਰ ਰਹੇ ਆ, ਕਿਉਂਕਿ ਪੰਜ ਸੌ ਮਿਲੀਅਨ ਦੀ ਇਨਵੈਸਟਮੈਂਟ ਪ੍ਰੋਵਿੰਸ਼ੀਅਲ ਸਰਕਾਰ ਦੁਆਰਾ ਇਹਦੇ ਵਿੱਚ ਕੀਤੀ ਗਈ ਆ। ਸੋ B C hydro ਦੇ ਰੇਟ ਵੱਧ ਜਾਣੇ ਆ। B C hydro ਵੀ ਉੱਤੇ ਨੂੰ ਗਈ ਹੈ ਅਪ੍ਰੈਲ ਅੱਜ ਇੱਕ ਤੋਂ ਲੈ ਕੇ, ਕਿਉਂਕਿ ਅਪਰੂਵਲ ਹੋਈ ਸੀ B C utilities commission ਦੁਆਰਾ। ਕਰਾਊਨ ਯੂਟਿਲਿਟੀ ਜਿਹੜੀ ਅਪਲਾਈ ਕੀਤੀ ਇਹਨਾਂ ਨੇ ਦੋ ਪੁਆਇੰਟ ਤਿੰਨ ਪਰਸੈਂਟ ਵਾਧਾ ਅਕਤੂਬਰ ਦੇ ਵਿੱਚ, ਤੇ ਜਿਹੜਾ ਇਨਫਲੇਸ਼ਨ ਦੇ ਰੇਟ ਤੋਂ ਥੱਲੇ ਦੱਸਿਆ ਗਿਆ ਹੈ। ਹੁਣ ਇਹਦੇ ਵਿੱਚ ਵੀ ਵਾਧਾ ਜਿਹੜਾ ਦੱਸਿਆ ਜਾ ਰਿਹਾ। ਇਸੇ ਤਰ੍ਹਾਂ ਅਲਕੋਹਲ ਟੈਕਸ ਆ, federal alcohol excise tax beer ਦੇ ਉੱਤੇ, ਸਪਿਰਿਟਸ ਦੇ ਉੱਤੇ, ਵਾਈਨਸ ਦੇ ਉੱਤੇ ਦੋ ਪਰਸੈਂਟ ਅੱਜ ਤੋਂ ਵੱਧ ਗਿਆ। ਇਹ ਟੈਕਸ ਸ਼ੁਰੂ ਦੇ ਵਿੱਚ ਜਿਹੜਾ ਸੀਗਾ ਕਿ ਚਾਰ ਪੁਆਇੰਟ ਸੱਤ ਪਰਸੈਂਟ, ਪਰ ਫੈਡਰਲ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਸੀ ਕਿ ਇਹਨੂੰ ਕੈਪ ਕੀਤਾ ਗਿਆ ਐਨੂਅਲ ਅਮਾਉਂਟ ਦੇ ਉੱਤੇ ਦੋ ਸਾਲਾਂ ਦੇ ਲਈ। ਸੋ ਇਹ ਕੁਛ ਵਾਧੇ ਆ ਜਿਹੜੇ ਇਸ ਵੇਲੇ ਹੋਣ ਜਾ ਰਿਹਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਉੱਨੀ ਅਕਤੂਬਰ ਨੂੰ ਇਸ ਸਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਲੈਕਸ਼ਨ ਹੋਣੀ ਹੈ। ਆਮ ਤੌਰ ਦੇ ਉੱਤੇ ਪਹਿਲੇ ਸਾਲਾਂ ਦੇ ਵਿੱਚ ਸਿੱਧੀ ਸਿੱਧੀ ਗੱਲ ਰਹੀ ਹੈ, ਇੱਕ ਪਾਸੇ B C ਲਿਬਰਲਸ ਹੁੰਦੇ ਸੀ ਤੇ ਉਹਨਾਂ ਦਾ ਮੁਕਾਬਲਾ ਸਿੱਧਾ ਹੁੰਦਾ ਸੀ N D P ਦੇ ਨਾਲ।
ਕਦੇ B C Liberal ਜਿੱਤ ਜਾਂਦੇ, ਕਦੇ N D P। ਜਿੱਦਾਂ ਹੁਣ N D P ਚੱਲੀ ਆ ਰਹੀ ਹੈ, ਜੌਨ ਹੌਰਗਨ ਸੀਗੇ ਜਿੱਤੇ ਸੀਗੇ ਤੇ ਹੁਣ ਡੇਵਿਡ ਈਬੀ ਨੇ ਸਾਡੇ, ਤੇ ਜੌਨ ਹੌਰਗਨ ਤੋਂ ਪਹਿਲਾਂ ਕ੍ਰਿਸਟੀ ਕਲਾਰਕ ਲਿਬਰਲ ਦੀ ਸੀਗੀ, ਲੰਬਾ ਸਮਾਂ ਉਹਨਾਂ ਨੇ ਇੱਥੇ ਰਾਜ ਕੀਤਾ। ਹਮੇਸ਼ਾ ਇਹਨਾਂ ਦੋਵਾਂ ਦੇ ਵਿੱਚ ਟੱਕਰ ਰਹੀ ਹੈ। ਐਤਕੀ ਸਮੀਕਰਨ ਬਦਲ ਗਿਆ। ਸਮੀਕਰਨ ਕਿੱਦਾਂ ਬਦਲ ਗਏ ਆ? ਜਿਹੜੀ B C Liberal ਸੀਗੀ, ਇਹਨਾਂ ਨੇ ਆਪਣਾ ਨਾਮ ਬਦਲ ਕੇ B C United ਕਰ ਲਿਆ, ਕੈਵਨ ਫਾਲਕਨ ਜਿਹਦੇ ਲੀਡਰ ਆ। ਦੂਜੇ ਪਾਸੇ ਜਿਹੜੇ ਆਪਣੇ ਇੱਕ ਪਾਰਟੀ ਜਿਹੜੀ ਕਿ B C Conservative ਆ, ਉਹ ਸਟਰੋਂਗ ਹੋ ਕੇ ਸਾਹਮਣੇ ਆ ਰਹੀ ਆ। ਜਿਹੜੀ ਇੱਕ ਹੁਣ ਇੱਕ ਸਰਵੇ ਕੀਤਾ ਗਿਆ ਆ ਮੇਨ ਸਟਰੀਟ ਰਿਸਰਚ ਵੱਲੋਂ, ਉਹਨਾਂ ਨੇ B C Conservative ਨੂੰ ਚੌਂਤੀ ਪੁਆਇੰਟ ਦੋ ਪਰਸੈਂਟ ਸਪੋਰਟ ਦੇ ਕੇ ਦੂਜੇ ਨੰਬਰ ਦੇ ਉੱਤੇ ਰੱਖ ਦਿੱਤਾ, N D P ਨੂੰ ਉਨਤਾਲੀ ਪੁਆਇੰਟ ਛੇ ਪਰਸੈਂਟ ਦੇ ਨਾਲ ਪਹਿਲੇ ਨੰਬਰ ਤੇ ਤੇ B C United ਤੀਜੇ ਨੰਬਰ ਦੇ ਉੱਤੇ ਚੌਦਾਂ ਪਰਸੈਂਟ ਦੇ ਉੱਤੇ ਦੱਸੇ ਜਾ ਰਹੇ ਆ। ਜੌਨ ਰਸਟਡ B C Conservative ਦੇ ਲੀਡਰ ਆ। ਹੁਣ ਇਹ ਰੌਲਾ ਗੋਲਾ ਇਸ ਵੇਲੇ ਪੈ ਚੁੱਕਿਆ। ਪਹਿਲਾਂ ਬਹੁਤਾ ਇਹਨਾਂ ਨੂੰ ਸੰਜੀਦਗੀ ਨਾਲ ਲੋਕਾਂ ਨੇ ਨਹੀਂ ਲਿਆ ਵੀ ਕੰਜ਼ਰਵੇਟਿਵ ਜਿਹੜੇ ਇਹ ਨਵੀਂ ਪਾਰਟੀ ਆ, ਨਵੀਂ ਪਾਰਟੀ ਇਨ ਦਾ ਸੈਂਸ ਕਿ ਕਿਸੇ ਵੀ ਇਹਨਾਂ ਦੇ ਕੋਲੇ ਗਿਣਤੀ ਦੇ ਵਿੱਚ ਨਹੀਂ ਰਹੇ ਤੇ ਮੁਕਾਬਲਾ ਇਹਨਾਂ ਦੋਵਾਂ ਦਾ ਹੀ ਰਹਿਣਾ। ਪਰ ਫਿਰ ਕੁਝ ਸਰਵੇ ਆਉਣੇ ਹੋਏ, ਸ਼ੁਰੂ ਆਉਣੇ ਹੋਏ, ਜਿਹੜੇ ਉਹ ਸਰਵੇ ਸੀ ਉਹਨਾਂ ਦੇ ਵਿੱਚ ਦੱਸਿਆ ਗਿਆ ਕਿ B C Conservative ਜਿਹੜੇ B C United ਆ ਦੇ ਬਰਾਬਰ ਬਰਾਬਰ ਚੱਲ ਰਹੀ ਆ ਤੇ N D P ਜਿਹੜੀ ਬਿਨਾਂ ਸ਼ੱਕ ਪਹਿਲੇ ਨੰਬਰ ਤੇ ਹੈਗੀ ਆ ਜੇ ਅੱਜ ਵੋਟਾਂ ਪੈ ਜਾਣ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਉਹ ਫਿਰ ਵੀ ਲੋਕਾਂ ਨੇ ਬਹੁਤਾ ਇਸ ਗੱਲ ਨੂੰ ਸੰਜੀਦਗੀ ਦੇ ਨਾਲ ਨਹੀਂ ਲਿਆ, ਜਾਂ ਇੱਦਾਂ ਕਿਹਾ ਜਾਵੇ ਵੀ ਕਿ ਲੱਗਿਆ ਠੀਕ ਹੈ ਸਰਵੇ ਕਈ ਵਾਰੀ ਆਉਂਦੇ ਨੇ, ਪਰ ਇਹ ਸਰਵੇ ਲਗਾਤਾਰ ਆ ਰਹੇ ਆ ਤੇ ਹੁਣ ਇਹ ਸਰਵੇ ਇੰਨਾ ਸਟਰੋਂਗ ਜਿਹੜਾ ਇੱਕ ਚੇਂਜ ਦੱਸ ਰਿਹਾ ਬ੍ਰਿਟਿਸ਼ ਕੋਲੰਬੀਆ ਦੇ ਜਿਹੜਾ ਰਾਜਨੀਤਿਕ ਸਿਨੈਰੀਓ ਆ ਇਹਦੇ ਵਿੱਚ ਕਿ ਜਿਹੜੇ B C Conservative ਆ ਉਹ ਚੌਂਤੀ ਪੁਆਇੰਟ ਦੋ ਪਰਸੈਂਟ ਦੇ ਉੱਤੇ, N D P ਉਨਤਾਲੀ ਪੁਆਇੰਟ ਛੇ ਪਰਸੈਂਟ ਦੇ ਉੱਤੇ ਤੇ B C United ਸਿਰਫ ਚੌਦਾਂ ਪਰਸੈਂਟ ਦੇ ਉੱਤੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲਬਾਤ ਆ। ਮਤਲਬ ਜਿਹੜੀ B C Conservative ਆ N D P ਦੇ ਨੇੜੇ ਤੇੜੇ ਆ ਰਹੇ ਆ, ਜਿਨ੍ਹਾਂ ਦਾ ਕੱਲ੍ਹ ਇੱਕ ਵੀ ਐਮ ਐਲ ਏ ਨਹੀਂ ਸੀ ਇੱਥੇ। ਜੌਨ ਰਸਟ ਹੈਗੇ ਆ, ਠੀਕ ਆ, ਪਰ ਉਹ ਉਹਨਾਂ ਦੇ ਬਾਰੇ ਫੇਰ ਵੀ ਸਵਾਲ ਉੱਥੇ ਦੇ ਉੱਥੇ ਆ। ਪਰ ਇਹ ਪਾਰਟੀ ਉਹਦੇ ਕਾਰਨ ਕਈ ਦੱਸੇ ਜਾ ਰਹੇ ਆ। ਇੱਕ ਤਾਂ ਕੰਜ਼ਰਵੇਟਿਵ ਦੀ ਓਵਰਆਲ ਹੀ ਥੋੜ੍ਹੀ ਜਿਹੀ ਚੜ੍ਹਤ ਮੰਨੀ ਜਾ ਰਹੀ ਹੈ ਇਸ ਵੇਲੇ। ਚੜ੍ਹਤ ਕਿਉਂ ਮੰਨ ਰਹੇ, ਕਿਸ ਆਧਾਰ ਤੇ ਕਹਿ ਰਹੇ? ਸਰਵਿਸ ਦੇ ਆਧਾਰ ਦੇ ਉੱਤੇ। ਠੀਕ ਹੈ, ਸਰਵੇ ਜੋ ਅਲੱਗ-ਅਲੱਗ ਪਾਰਟੀਆਂ ਕਰਾਉਂਦੀਆਂ, ਮਤਲਬ ਸਾਰਿਆਂ ਦੇ ਆਪਣੇ ਆਪਣੇ ਹੁੰਦੇ, ਉਹਨਾਂ ਦੇ ਉੱਤੇ ਸਵਾਲੀਆ ਚਿੰਨ੍ਹ ਲੱਗ ਸਕਦੇ ਵੀ ਕਿੰਨੇ ਕੁ ਸਹੀ ਕਿੰਨੇ ਕੁ ਗਲਤ ਆ, ਪਰ ਲਗਾਤਾਰ ਇੱਕੋ ਜਿਹੇ ਸਰਵੇ ਆਉਣ ਤਾਂ ਫਿਰ ਉਹ ਸ਼ੱਕ ਪੈਦਾ ਕਰਦੇ। ਹੁਣ ਸਰਵੇ ਫੈਡਰਲ ਲੈਵਲ ਦੇ ਉੱਤੇ ਇਹ ਆ ਰਿਹਾ ਕਿ B C Conservative, ਮਾਫੀ ਚਾਹੁੰਦੇ, ਜਿਹੜੀ ਆਪਣੇ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਆ ਉਹ ਪਹਿਲੇ ਨੰਬਰ ਦੇ ਉੱਤੇ ਆ ਰਹੀ ਹੈ ਜੇ ਅੱਜ ਵੋਟਾਂ ਪੈ ਜਾਂਦੀਆਂ ਇੱਥੇ ਕੈਨੇਡਾ ਦੇ ਵਿੱਚ, ਤੇ ਦੂਜੇ ਨੰਬਰ ਦੇ ਉੱਤੇ ਜਾ ਕੇ ਫਿਰ ਲਿਬਰਲ ਆ ਤੇ ਫਿਰ N D P ਆ। ਹੁਣ ਜਾਂ ਤਾਂ ਉਸ ਕੰਜ਼ਰਵੇਟਿਵ ਵੇਵ ਦਾ ਅਸਰ ਇੱਥੇ ਆ ਰਿਹਾ B C ਦੇ ਵਿੱਚ ਕਿ ਇੱਥੇ ਕੰਜ਼ਰਵੇਟਿਵ ਦੀ ਚੜ੍ਹਤ ਹੋ ਰਹੀ ਹੈ, ਪਰ ਇਹ ਆਪਣੇ ਆਪ ਦੇ ਵਿੱਚ ਗੱਲ ਬਹੁਤ ਹੈਰਾਨੀ ਵਾਲੀ ਆ। ਪਰ ਇਹ ਇਹਨਾਂ ਦਾ ਜਿਹੜੇ ਅੰਕੜੇ ਨੇ, ਇਹ ਕਾਫੀ ਬਦਲੇ ਇਸ ਵੇਲੇ ਦੱਸੇ ਜਾ ਰਿਹਾ। ਕੰਜ਼ਰਵੇਟਿਵ ਪਾਰਟੀ ਕਾਫੀ ਕਲੀਅਰ ਦੱਸੀ ਜਾ ਰਹੀ ਹੈ ਤੇ ਉਹ ਸਿੱਧੀ ਉੱਤੇ ਨੂੰ ਜਾ ਰਹੀ ਹੈ। ਰਸਟਰ ਜਿਹੜੇ ਉਹ ਦੱਸਦੇ ਆ ਕਿ ਜਿਹੜੇ ਕਿ ਕਿਹੜੀ ਗੱਲ ਠੀਕ ਆ ਤੇ ਕਿਹੜੀ ਗਲਤ, ਅਸੀਂ ਉਹਦੇ ਲਈ ਖੜੇ ਆ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਹ ਤਬਦੀਲੀ ਬ੍ਰਿਟਿਸ਼ ਕੋਲੰਬੀਆ ਦੇ ਇਸ ਦ੍ਰਿਸ਼ ਦੇ ਵਿੱਚ। ਵੀਹ ਸੌ ਚੌਵੀ ਦੇ ਵਿੱਚ ਇਸ ਸਾਲ B C ਦੇ ਵਿੱਚ ਇਲੈਕਸ਼ਨ ਆ ਤੇ ਇਹਦੇ ਵਿੱਚੋਂ ਇਹ ਜਿਹੜੀਆਂ ਇਹ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।